ਖਬਰ ਜਗਰਾਉਂ ਦੇ ਗਾਲਿਬ ਕਲਾਂ ਪਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਆਹ ਸਮਾਗਮ ਦੇ ਦੌਰਾਨ ਫਾਇਰਿੰਗ ਦੀ ਖਬਰ ਸਾਹਮਣੇ ਆਈ ਹੈ। ਪੁਲਿਸ ਨੇ 7 ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਇਹਨਾਂ ਤੋਂ ਇਲਾਵਾ ਪੁਲਿਸ ਨੇ ਕਈ ਅਣਜਾਣ ਲੋਕਾਂ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਹੈ। ਤਾਂ ਜਗਰਾਉਂ ਦੇ ਪਿੰਡ ਗਾਲਿਬ ਕਲਾਂ ਦੇ ਵਿੱਚ ਬੀਤੀ ਰਾਤ ਉਸ ਵੇਲੇ ਦਹਿਸ਼ਤ ਫੈਲ ਜਾਂਦੀ ਹੈ। ਪਿੰਡ ਦੇ ਵਿੱਚ ਰਾਤ ਦੇ ਸਮੇਂ ਤਾੜ-ਤਾੜ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਹੈ। ਬਾਅਦ ਵਿੱਚ ਪਤਾ ਲੱਗਿਆ ਕਿ ਪਿੰਡ ਦੇ ਵਿੱਚ ਬੱਸ ਸਟੈਂਡ ਦੇ ਨੇੜੇ ਧਰਮਸ਼ਾਲਾ ਦੇ ਵਿੱਚ ਵਿਆਹ ਸਮਾਗਮ ਦੇ ਦੌਰਾਨ ਕੁਝ ਨੌਜਵਾਨਾਂ ਦੇ ਵੱਲੋਂ 25 ਤੋਂ 30 ਗੋਲੀਆਂ ਚਲਾਈਆਂ ਗਈਆਂ, ਜਿਸ ਨਾਲ ਪੂਰਾ ਪਿੰਡ ਕੰਬ ਜਾਂਦਾ ਹੈ। ਪਿੰਡ ਵਾਸੀਆਂ ਦੇ ਨਾਲ ਮਿਲ ਕੇ ਪਿੰਡ ਦੇ ਸਰਪੰਚ ਗੁਰਚਰਨ ਸਿੰਘ ਨੇ ਫੌਰਨ ਇਸ ਮਾਮਲੇ ਦੀ ਇਤਲਾਹ ਪਿੰਡ ਦੀ ਚੌਂਕੀ ਤੇ ਥਾਣਾ ਸਦਰ ਨੂੰ ਦਿੱਤੀ। ਪੁਲਿਸ ਦੇ ਮੌਕੇ ਤੇ ਪਹੁੰਚਦਿਆਂ ਹੀ 25 ਤੋਂ 30 ਨੌਜਵਾਨ ਫਰਾਰ ਹੋ ਗਏ। ਮੌਕੇ ਤੇ ਪੁਲਿਸ ਨੇ ਧਰਮਸ਼ਾਲਾ ਦੇ ਸ਼ੈੱਡ 'ਚ ਗੋਲੀਆਂ ਵੀ ਚਲਾਈਆਂ ਹੋਈਆਂ ਦੇਖੀਆਂ। ਨੌਜਵਾਨਾਂ ਦੇ ਫਰਾਰ ਹੋਣ ਤੇ ਆਪਣੀਆਂ 5 ਗੱਡੀਆਂ ਵੀ ਉੱਥੇ ਹੀ ਛੱਡ ਦਿੱਤੀਆਂ, ਜਿਸ ਨੂੰ ਬਾਅਦ ਵਿੱਚ ਪੁਲਿਸ ਨੇ ਆਪਣੀ ਕਸਟਡੀ ਦੇ ਵਿੱਚ ਲੈ ਆਂਦਾ। ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਤੇ ਸਵੇਰੇ ਤੋਂ ਹੀ ਸੂਤਰਾਂ ਤੋਂ ਪਤਾ ਲੱਗਿਆ ਕਿ ਇਸ ਮਾਮਲੇ ਦੇ ਵਿੱਚ ਸੀਆਈਏ ਸਟਾਫ ਪੁਲਿਸ ਨੇ ਆਪਣਾ ਬਣਦਾ ਮਾਮਲਾ ਦਰਜ ਕਰ ਲਿਆ ਹੈ। ਉੱਥੇ ਹੀ ਇਸ ਮਾਮਲੇ ਦੇ ਵਿੱਚ ਅੱਧੀ ਦਰਜਨ ਨੌਜਵਾਨਾਂ ਨੂੰ ਵੀ ਕਾਬੂ ਕੀਤਾ ਹੋਇਆ ਹੈ। ਜਗਰਾਉਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ, jagbani ਟੀਵੀ।
ਦੇਖੋ, ਇੱਥੇ ਇੱਕ ਲੜਕੇ ਦਾ ਵਿਆਹ ਸੀਗਾ ਜੀ ਤੇ ਉਹਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਹੁਣ ਪੁਲਿਸ ਦੀ ਕਾਰਵਾਈ 'ਚ ਜਿਵੇਂ ਉਹ ਮਾੜੇ ਅਨਸਰ ਆ ਜਾਂਦੇ ਆ, ਵਿੱਚ ਪੰਜ ਸੱਤ ਬੰਦੇ ਮਾੜੇ ਅਨਸਰ ਆ ਗਏ ਤੇ ਉਹਦਾ ਕਰਕੇ ਉਹਦੇ ਵਿੱਚ ਹੁੱਲੜਬਾਜੀ ਹੋ ਗਈ ਤੇ ਉੱਥੇ ਗੋਲੀਆਂ ਗਾਲੀਆਂ ਚੱਲ ਗਈਆਂ। ਉਹ ਬਾਕੀ ਅਸੀਂ ਪੁਲਿਸ ਨੂੰ ਉਹਦੀ ਇਨਫੋਰਮ ਕਰਤਾ ਸੀ ਆਪਦੇ ਤੌਰ ਤੇ, ਤੇ ਉਹਨਾਂ ਨੇ ਆਪਦਾ ਕਾਰਵਾਈ ਲੱਗੇ ਹੋਏ ਆ ਕਰਨ ਤੇ ਸਾਰੇ ਗੱਡੀਆਂ ਗੁੱਡੀਆਂ ਵੀ ਲੈ ਗਈ ਹੈ ਪੁਲਿਸ ਚੱਕ ਕੇ ਤੇ ਜੋ ਵੀ ਤੱਥ ਸਾਹਮਣੇ ਆਉਣਗੇ।
ਕਿੰਨੀਆਂ ਕੁ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਹੈ ਜਾਂ ਕੀ ਸੁਣਿਆ?
ਹੈਗਾ ਸੀਗਾ ਜੀ, ਪੰਜ ਸੱਤ ਗੋਲੀਆਂ ਚੱਲ ਗਈਆਂ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਜੀ?
ਇਹ ਜੀ ਪੰਜ ਸੱਤ ਅਸਲੇ ਸੀਗੇ ਜੀ ਕਿ 20-25 ਦੇ ਤਕਰੀਬਨ ਮੇਰੇ ਹਿਸਾਬ ਨਾਲ ਗੋਲੀਆਂ ਚੱਲ ਗਈਆਂ ਜੀ, ਜੋ ਅਸੀਂ ਪਿੰਡ ਚੋਂ ਸੁਣਿਆ। ਤਕਰੀਬਨ ਅਸੀਂ ਮੌਕੇ ਤੇ ਤਾਂ ਅਸੀਂ ਨਹੀਂ ਸੀਗੇ ਤੇ ਉਹ ਜਿਹੜੇ ਹਿਸਾਬ ਨਾਲ ਅਸੀਂ ਸੁਣਿਆ ਵਾ ਪਿੰਡ ਚੋਂ ਤੇ ਉਹਦੇ ਨਾਲ 20-25 ਗੋਲੀਆਂ ਚੱਲ ਗਈਆਂ। ਚਾਦਰਾਂ ਚੂਦਰਾਂ ਵੀ ਸਾਡੀ ਧਰਮਸ਼ਾਲਾ ਦੀਆਂ ਪਾੜ ਪੂੜ ਗਏ ਆ ਜੀ ਤੇ ਉਹਦੀ ਵੀ ਵੀਡੀਓ ਬਣਾ ਕੇ ਪੁਲਿਸ ਲੈ ਗਈ ਆ ਜੀ ਤੇ ਸਾਰੀ ਕਾਰਵਾਈ ਉਹ ਉਹਨਾਂ ਦੇ ਅਮਲ 'ਚ ਲਿਆਤੀ ਆ ਜੀ। ਉਹ ਜਿਹੜਾ ਪਰਚਾ ਦਰਜ ਮੇਰੇ ਹਿਸਾਬ ਨਾਲ ਹੋ ਗਿਆ ਵਾ ਤੇ ਉਹਨਾਂ ਨੇ ਮੇਰੇ ਹਿਸਾਬ ਨਾਲ ਲਾਂਚ ਕਰਤਾ ਜੀ ਪਰਚਾ ਦਰਜ।
ਬਣਦੀ ਕਾਰਵਾਈ ਪੁਲਿਸ ਆਪੇ ਕਰ ਰਹੀ ਹੈ ਜੀ।
ਹਾਂ ਜੀ, ਪੁਲਿਸ ਜਿਹੜੀ ਬਣਦੀ ਕਾਰਵਾਈ ਆ, ਜੋ ਵੀ ਦੇਖ ਕੇ ਤੱਥ ਸਾਹਮਣੇ ਆਉਣਗੇ, ਜੋ ਵੀ ਕੋਈ ਹੋਰ ਵੀ ਕੋਈ ਰਹਿ ਗਿਆ ਨਾ ਪਾਉਣ ਵਾਲਾ, ਜੋ ਪੁਲਿਸ ਨੇ ਸਾਰੀ ਕਾਰਵਾਈ ਆਪਦੇ ਤੌਰ ਤੇ ਕਰ ਰਹੀ ਹੈ ਜੀ।
ਠੀਕ ਹੈ।
ਅੱਜ ਇੱਕ ਇਤਲਾਹ ਮਿਲੀ ਸੀ ਕਿ ਪਿੰਡ ਗਾਲਮ ਕਲਾਂ ਦੀ ਧਰਮਸ਼ਾਲਾ, ਜਿੱਥੇ ਇੱਕ ਵਿਆਹ ਦਾ ਫੰਕਸ਼ਨ ਹੈ, ਜਿੱਥੇ ਕੁਝ ਸ਼ਰਾਰਤੀ ਅਨਸਰ, ਜਿਨ੍ਹਾਂ ਦੀ ਗਿਣਤੀ 5 ਤੋਂ 6 ਹੈ, ਜੋ ਕਿ ਹਵਾਈ ਫਾਇਰ ਕਰ ਰਹੇ ਹਨ ਤੇ ਜਿਨ੍ਹਾਂ ਕੋਲੇ ਵੱਖ-ਵੱਖ ਤਰ੍ਹਾਂ ਦੇ ਵੈਪਨ ਹਨ, ਜਿਸ ਤੇ ਸਾਡੇ ਜਿਹੜੇ ਏਐਸਆਈ ਬਲਵਿੰਦਰ ਸਿੰਘ, ਜੋ ਸੀਆਈਏ ਜਗਰਾਉਂ ਦੀ ਟੀਮ ਤੇ ਉਹਨਾਂ ਦੇ ਨਾਲ ਹੋਰ ਪੁਲਿਸ ਪਾਰਟੀ ਨੇ ਪਿੰਡ ਗਾਲਮ ਕਲਾਂ ਪਹੁੰਚ ਕੇ ਉਹਦਾ ਉੱਥੇ ਦੇਖਿਆ ਤਾਂ ਦੋਸ਼ੀਆਂ ਦੇ ਬਰਖਲਾਫ FIR number 194 ਮਿਤੀ 25/9/2025 ਅੰਡਰ ਸੈਕਸ਼ਨ 25, 27, 54 59 ਆਰਮਜ਼ ਐਕਟ ਤੇ ਸੈਕਸ਼ਨ 3 ਅਤੇ 4 Prevention of Property Damage Act 1984 ਅਤੇ ਜਿਹੜੀ BNS ਦੀ ਧਾਰਾ 125, 190 ਤੇ 191 ਦੀ ਸਬਸੈਕਸ਼ਨ 3 ਦੇ ਤਹਿਤ ਥਾਣਾ ਸਦਰ ਵਿੱਚ ਮੁਕੱਦਮਾ ਦਰਜ ਕਰ ਲਿਆ ਤੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਿਹੜੇ ਹਥਿਆਰ ਬਰਾਮਦ ਕੀਤੇ ਜਾਣਗੇ ਤੇ ਦੋਸ਼ੀਆਂ ਦੇ ਬਰਖਲਾਫ ਸਖਤ ਕਾਰਵਾਈ ਕੀਤੀ ਜਾਊਗੀ।